ਲਓ ਵੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅਮਰਤਪਾਲ ਸਿੰਘ ਬੱਬੂ ਤੇ ਆਪਾਂ ਖੜੇ ਹਾਂਗੇ ਬਾਈ ਜੀ ਕਰਤਾਰ ਕੰਪਨੀਆਂ ਦੇ ਤੇ ਜਗਰਾਉਂ ਪੀਡੀਐਫ ਮੇਲੇ ਤੇ ਪਹੁੰਚਾਂਗੇ। ਤੇ ਬਾਈ ਜੀ ਬਾਈਆਂ ਨੇ ਨਵਾਂ ਟਰੈਕਟਰ ਲਾਂਚ ਕੀਤਾ ਤੇ ਉਹਦੇ ਵਿੱਚ ਕੀ ਕੀ ਫੀਚਰ ਨੇ ਤੇ ਫੋਰ ਬਾਈ ਫੋਰ ਹੈਗਾ, ਤੇ ਵੀਡੀਓ 'ਚ ਬਣੇ ਰਹੋ ਬਾਈ ਜੀ। ਕਰਦੇ ਆ ਬਾਈ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ।
ਠੀਕ ਹੈ ਜੀ। ਤੇ ਦੋ ਟਰੈਕਟਰ ਲੈ ਕੇ ਆਏ ਹੋ ਕਰਤਾਰ ਵਾਲੇ। ਪਹਿਲਾਂ ਕੰਬਾਈਨ ਤਾਂ ਆਪਾਂ ਬਹੁਤ ਚੱਲਦੀ ਦੇਖੇ, ਜਿਵੇਂ ਆਪਾਂ ਪੁਰਾਣੇ ਟਾਈਮ ਤੇ ਚੱਲ ਰਹੇ ਹੈਗੇ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਟਰੈਕਟਰ ਬਾਰੇ ਜਾਣਕਾਰੀ ਦਿਓ ਬਾਈ ਜੀ, ਤੇ ਫੋਰ ਬਾਈ ਫੋਰ ਚ ਆ ਗਿਆ ਤੇ ਕੀ ਕੀ ਫੀਚਰ ਨੇ ਜੀ?
ਬਹਿਮਤ ਨੂੰ ਕੰਪਨੀ ਟਰੈਕਟਰ ਬਾਰੇ ਦੱਸਾਂ, ਅਸੀਂ ਦੋ ਹਜ਼ਾਰ ਸੋਲਾਂ ਦੇ ਵਿੱਚ ਕਰਤਾਰ ਟਰੈਕਟਰ ਬਣਾਉਣਾ ਸ਼ੁਰੂ ਕੀਤਾ ਸੀਗਾ।
ਠੀਕ ਹੈ ਜੀ।
ਪਹਿਲੇ ਅਸੀਂ ਐਕਸਪੋਰਟ ਮਾਡਲ ਬਣਾ ਰਹੇ ਸੀਗੇ।
ਠੀਕ ਹੈ ਜੀ।
ਉਸ ਤੋਂ ਬਾਅਦ ਆਪਾਂ ਦੋ ਹਜ਼ਾਰ ਇੱਕੀ ਦੇ ਵਿੱਚ ਅਸੀਂ ਇੰਡੀਆ ਦੇ ਵਿੱਚ ਡੋਮੈਸਟਿਕ ਮਾਡਲ ਲਾਂਚ ਕੀਤੇ।
ਠੀਕ ਹੈ।
ਪਹਿਲਾਂ ਅਸੀਂ ਚਾਲੀ, ਪੰਤਾਲੀ ਤੇ ਪੰਜਾਹ ਤਿੰਨ ਐਚ ਪੀ ਕੈਟਾਗਰੀ ਦੇ ਵਿੱਚ ਅਸੀਂ ਟਰੈਕਟਰ ਲਾਂਚ ਕੀਤੇ ਸੀ। ਫਿਰ ਅਸੀਂ ਸੱਠ ਐਚ ਪੀ ਕੈਟਾਗਰੀ ਦੇ ਵਿੱਚ ਉਨਾਹਠ ਛੱਤੀ ਮਾਡਲ ਲਾਂਚ ਕੀਤਾ ਸੀਗਾ।
ਠੀਕ ਹੈ ਜੀ। ਠੀਕ ਹੈ ਜੀ।
ਇਸ ਮਾਡਲ ਦੀ ਗੱਲ ਕਰੀਏ, ਕਰਤਾਰ ਇਹ ਗਲੋਬ ਟਰੈਕ ਸੀਰੀਜ਼ ਦਾ ਕਰਤਾਰ ਉਨਾਹਠ ਛੱਤੀ ਮਾਡਲ ਹੈ, ਜੋ ਫੋਰ ਬਾਈ ਫੋਰ ਤੇ ਫੋਰ ਬਾਈ ਟੂ ਦੋਨੇ ਮਾਡਲਾਂ ਦੇ ਵਿੱਚ ਤੁਹਾਨੂੰ ਅਵੇਲੇਬਲ ਹੈ।
ਠੀਕ ਹੈ ਜੀ।
ਫਰੰਟ ਤੋਂ ਗੱਲ ਕਰੀਏ, ਇਹਦਾ ਜੋ ਫੋਰ ਵੀਲ ਡਰਾਈਵ ਦਾ ਫਰੰਟ ਐਕਸਲ ਹੈ ਉਹ ਕਰਾਰੋ ਦਾ ਆ ਜਾਂਦਾ ਜੀ।
ਠੀਕ ਹੈ ਜੀ।
ਔਰ ਟੂ ਵੀਲ ਦੇ ਵਿੱਚ ਸਾਡਾ ਖੁਦ ਦਾ ਐਡਜਸਟੇਬਲ ਐਕਸਲ ਸੱਤ ਪੰਜਾਹ ਸੋਲਾਂ ਦੇ ਟਾਇਰ ਸਾਈਜ਼ ਨਾਲ ਆ ਜਾਂਦਾ। ਇਸ ਦੇ ਵਿੱਚ ਤੁਹਾਨੂੰ ਨੌ ਪੰਜ ਚੌਵੀ ਦੇ ਟਾਇਰ ਮਿਲ ਜਾਂਦੇ ਨੇਗੇ।
ਠੀਕ ਹੈ। ਠੀਕ ਹੈ ਜੀ।
ਔਰ ਟਾਇਰਾਂ ਦੀ ਗੱਲ ਕਰੀਏ ਤਾਂ ਸਾਡੇ ਚਾਲੀ ਐਚ ਪੀ ਤੋਂ ਲੈ ਕੇ ਸੱਠ ਐਚ ਪੀ ਤੱਕ ਸਾਰੇ ਹੀ ਟਰੈਕਟਰਾਂ 'ਚ ਐਮ ਆਰ ਐਫ ਦੇ ਟਾਇਰ ਮਿਲਣਗੇ।
ਠੀਕ ਹੈ ਜੀ।
ਉਸ ਤੋਂ ਬਾਅਦ ਬੈਟਰੀ ਸਾਰੇ ਟਰੈਕਟਰਾਂ ਦੇ ਵਿੱਚ ਐਕਸਾਈਡ ਦੀ ਆਊਗੀ ਤੇ air cleaner, dry type air cleaner ਸਾਰੇ ਟਰੈਕਟਰਾਂ ਦੇ ਵਿੱਚ ਇਹ ਸਾਡਾ ਕਾਮਨ ਹੈ।
ਠੀਕ ਹੈ। ਠੀਕ ਹੈ ਜੀ।
ਇਸ ਟਰੈਕਟਰ ਦੇ ਵਿੱਚ ਅਸੀਂ ਇੰਜਨ ਦੀ ਗੱਲ ਕਰੀਏ ਤਾਂ ਇਹਦੇ 'ਚ ਕਿਰਲੋਸਕਰ ਦਾ ਇਕਤਾਲੀ ਸੌ ਸੱਠ ਸੀਸੀ ਦਾ ਚਾਰ ਸਿਲੰਡਰ ਇੰਜਨ ਆ ਜਾਂਦਾ ਜੀ।
ਠੀਕ ਹੈ ਜੀ। ਜਿਵੇਂ ਕਿਰਲੋਸਕਰ ਦੀ ਕੰਪਨੀ ਕਹਿੰਦੇ ਵਧੀਆ ਮੰਨੀ ਜਾਂਦੀ ਹੈ ਨਾ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ।
ਔਰ ਜਿਹੜਾ ਇਹ ਵਾਲਾ ਇੰਜਨ ਹੈ, ਇਹ ਚਾਰ ਸਿਲੰਡਰ ਦੇ ਵਿੱਚ ਇਕਤਾਲੀ ਸੌ ਸੱਠ ਸੀਸੀ ਦੇ ਨਾਲ ਨਾਲ ਦੋ ਸੌ ਬੱਤੀ ਨਿਊਟਨ ਮੀਟਰ ਟਾਰਕ ਦਿੰਦਾਗਾ, ਜਿਹਦੀ ਬੈਕਅਪ ਟਾਰਕ ਪੰਤਾਲੀ ਪਰਸੈਂਟ ਆ ਜਾਂਦੀ ਹੈਗੀ, ਜਿਹਦੇ ਨਾਲ ਟਰੈਕਟਰ ਦੇ ਆਰਪੀਐਮ ਘੱਟ ਡ੍ਰੌਪ ਆਉਂਦੇ ਆ, ਲੋਡ ਘੱਟ ਆਉਂਦਾਗਾ ਤਾਂ ਡੀਜ਼ਲ ਦੀ ਖਪਤ ਹੈ ਜਿਹੜੀ ਉਹ ਘੱਟ ਜਾਂਦੀ ਹੈਗੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਔਰ ਉਸ ਤੋਂ ਬਾਅਦ ਗੱਲ ਕਰੀਏ ਕਲੱਚ ਦੀ ਤਾਂ ਇਹਦੇ ਵਿੱਚ ਲੁੱਕ ਦੀ ਕਲੱਚ ਪਲੇਟ, ਪ੍ਰੈਸ਼ਰ ਪਲੇਟ ਆਉਂਦੀ ਹੈਗੀ।
ਠੀਕ ਹੈ ਜੀ।
ਔਰ ਕਲੱਚ ਦੋਨੋਂ ਵੱਖਰੇ ਵੱਖਰੇ ਆ ਜਾਂਦੇ ਹੈਗੇ। ਟਰਾਂਸਮਿਸ਼ਨ ਕਲੱਚ ਪੈਰ ਤੇ ਆ ਔਰ ਪੀਟੀਓ ਕਲੱਚ ਵੱਖਰਾ ਹੱਥ ਤੇ ਆ ਜਾਂਦਾ ਹੈਗਾ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ, ਉਹ ਹੱਥ ਤੇ ਆਪਣਾ ਹੱਥ ਨਾਲ ਹੀ
ਹਾਂਜੀ, ਤੁਸੀਂ ਪਹਿਲਾਂ ਟਰੈਕਟਰ ਰੋਕਣਾ ਟਰੈਕਟਰ ਰੋਕ ਸਕਦੇ ਹੋ, ਪਹਿਲਾਂ ਅਗਰ ਪੀਟੀਓ ਰੋਕਣੀ ਹੈ ਪੀਟੀਓ ਰੋਕ ਸਕਦੇ ਹੋਗੇ।
ਠੀਕ ਹੈ ਜੀ।
ਜਿੱਦਾਂ ਕਈ ਵਾਰ ਕੀ ਹੁੰਦਾਗਾ, ਨਾਰਮਲ ਡਿਊਲ ਕਲੱਚ ਦੇ ਵਿੱਚ ਆ ਜਾਂਦੇ ਹੈਗੇ, ਜਿਵੇਂ ਆਪਾਂ ਕੰਬਾਈਨ ਤੇ ਟਰੈਕਟਰ ਚੜਾ ਲੈਂਦੇ ਹੈਗੇ ਤਾਂ ਇੱਕ ਖੇਤ ਤੋਂ ਦੂਜੇ ਖੇਤ ਜਾਣ ਲਈ ਆਪਾਂ ਕੱਟ ਰੋਕਦੇ ਹਾਂ, ਪੀਟੀਓ ਦੇ ਉਪਕਰਨ ਰੋਕਣਾ ਹੁੰਦਾਗਾ ਤਾਂ ਆਪਾਂ ਪਹਿਲਾਂ ਟਰੈਕਟਰ ਨਿਊਟਰਲ ਹੁੰਦਾ, ਪੂਰਾ ਕਲੱਚ ਦੱਬਦੇ ਹਾਂ, ਟਰੈਕਟਰ ਰੁਕਦਾਗਾ, ਫਿਰ ਆਪਣੀ ਪੀਟੀਓ ਰੁਕਦੀ ਹੈਗੀ।
ਹਾਂਜੀ। ਠੀਕ
ਪਰ ਇਹਦੇ ਵਿੱਚ ਅਗਰ ਤੁਰੇ ਜਾਂਦੇ ਦੇ ਵਿੱਚ ਆਪਾਂ ਕਲੱਚ ਦੱਬ ਕੇ ਗੇਅਰ ਨਿਊਟਰਲ ਕਰ ਦਾਂਗੇ ਤਾਂ ਚੱਲਦੇ ਟਰੈਕਟਰ ਦੇ ਵਿੱਚ ਤੁਸੀਂ ਪੀਟੀਓ ਰੋਕ ਸਕਦੇ ਹੋ, ਕੱਲਾ ਟਰੈਕਟਰ ਰੋਕਣਾ ਤਾਂ ਟਰੈਕਟਰ ਰੋਕ ਸਕਦੇ ਹੋ। ਬਾਕੀ ਜਿੱਦਾਂ ਰੀਪਰ ਦੇ ਟਰੈਕਟਰ ਚੱਲ ਰਹੇ ਹੁੰਦੇ ਨੇ, ਡਿਊਲ ਕਲੱਚ ਦੇ ਵਿੱਚ ਆਪਾਂ ਕਲੱਚ ਦੱਬਦੇ ਹਾਂ ਤਾਂ ਕਈ ਵਾਰ ਕੀ ਹੁੰਦਾ, ਆਪਾਂ ਨੂੰ ਅੱਧੇ ਤੋਂ ਜ਼ਿਆਦਾ ਕਲੱਚ ਦੱਬਿਆ ਜਾਂਦਾ, ਜਿਹਨਾਂ ਪੀਟੀਓ ਕਲੱਚ ਪਲੇਟ ਸਲਿੱਪ ਮਾਰਦੀ ਹੈਗੀ, ਸਾਡੀ ਮਸ਼ੀਨ ਲੋਡ ਤੇ ਚੱਲੀ ਹੁੰਦੀ, ਚੋਕ ਆਉਣ ਦਾ ਡਰ ਰਹਿੰਦਾ ਹੈਗਾ।
ਠੀਕ ਠੀਕ ਹੈ।
ਇਹਦੇ 'ਚ ਆਪਾਂ ਪੂਰਾ ਕਲੱਚ ਦੱਬ ਦਾਂਗੇ ਤਾਂ ਸਿਰਫ ਟਰੈਕਟਰ ਦਾ ਹੀ ਕਲੱਚ ਹੈਗਾ।
ਠੀਕ
ਇਹ ਇਕੱਲਾ ਟਰੈਕਟਰ ਦਾ ਤੋਰਨ ਨਾਲ।
ਪੀਟੀਓ ਅਗਰ ਆਪਾਂ ਯੂਜ਼ ਨਹੀਂ ਕਰਦੇ, ਹਾਂਜੀ, ਇਹਨੇ ਇਕੱਲੇ ਟਰੈਕਟਰ ਹੀ ਰੋਕਣਾ ਤੋਰਨ ਵਾਲਾ ਜੀ। ਪੀਟੀਓ ਪੀਟੀਓ ਕਲੱਚ ਤੇ ਇਹਨੇ ਕੋਈ ਦਬਾਅ ਨਹੀਂ ਪਾਉਣਾ ਹੈਗਾ ਹੈਗਾ।
ਠੀਕ ਹੈ ਜੀ।
ਤੇ ਉਸ ਤੋਂ ਬਾਅਦ ਇਹਦੀ ਟਰਾਂਸਮਿਸ਼ਨ ਦੀ ਗੱਲ ਕਰੀਏ ਤਾਂ ਟਰਾਂਸਮਿਸ਼ਨ ਇਹਦੀ ਕਰਾਰੋ ਕੰਪਨੀ ਦੀ ਹੈ ਜੀ।
ਠੀਕ ਹੈ ਜੀ।
ਇਹ ਚੌਵੀ ਸਪੀਡਾਂ ਦੇ ਵਿੱਚ ਆਉਂਦਾ, ਹਾਈ ਲੋ ਮੀਡੀਅਮ ਦੇ ਵਿੱਚ।
ਠੀਕ ਹੈ ਜੀ।
ਹਾਂਜੀ, ਜਿਵੇਂ ਹੁਣ ਆਪਾਂ ਲੀਵਰਾਂ ਤੇ ਦੇਖੀਏ, ਜਿਹੜਾ ਛੋਟੇ ਵਾਲਾ ਲੀਵਰ ਹੈਗਾ ਉਹ ਹਾਈ ਲੋ ਮੀਡੀਅਮ ਦਾ ਆ ਜਾਂਦਾ, ਵੱਡਾ ਜਿਹੜਾ ਲੀਵਰ ਆ ਉਹ ਗੇਅਰ ਰੇਂਜ ਲੀਵਰ ਆ ਜਾਂਦਾ, ਇੱਕ ਦੋ ਤਿੰਨ ਚਾਰ ਆ।
ਠੀਕ ਹੈ ਜੀ। ਠੀਕ ਠੀਕ ਹੈ ਜੀ।
ਠੀਕ
ਉਸ ਤੋਂ ਬਾਅਦ ਆਹ ਲੀਵਰ ਸ਼ਟਲ ਲੀਵਰ ਆ ਜਾਂਦਾ, ਅੱਗੇ ਕਰਾਂਗੇ ਤਾਂ ਫਾਰਵਰਡ ਆ, ਪਿੱਛੇ ਕਰਾਂਗੇ ਤਾਂ ਰਿਵਰਸ ਦੇ ਵਿੱਚ।
ਕੱਟ ਲਈ। ਠੀਕ ਠੀਕ ਹੈ ਜੀ।
ਠੀਕ ਹੈ ਜੀ।
ਇਹ ਲੀਵਰ ਪੀਟੀਓ ਦਾ ਆ ਜਾਂਦਾ ਜੀ। ਪੀਟੀਓ ਦੇ ਵਿੱਚ ਆਪਣੇ ਕੋਲੇ ਪੰਜ ਸੌ ਚਾਲੀ, ਪੰਜ ਸੌ ਚਾਲੀ ਇਕਨੋਮੀ ਤੇ ਗਰਾਊਂਡ ਸਪੀਡ ਪੀਟੀਓ ਆ ਜਾਂਦੀ ਹੈ।
ਠੀਕ ਹੈ ਜੀ।
ਗਰਾਊਂਡ ਸਪੀਡ।
ਇੱਥੋਂ ਆਪਾਂ ਜਾਂਦਾ ਪੀਟੀਓ ਨਾਰਮਲ ਮੋਡ ਚ ਅੰਗੇਜ ਕਰਾਂਗੇ ਜਾਂ ਗਰਾਊਂਡ ਸਪੀਡ 'ਚ ਕਰ ਦਾਂਗੇ।
ਠੀਕ ਹੈ ਜੀ।
ਠੀਕ ਹੈ ਜੀ।
ਗਰਾਊਂਡ ਸਪੀਡ ਦੇ ਵਿੱਚ ਕੀ ਹੁੰਦਾਗਾ ਕਿ ਅਗਰ ਤੁਹਾਡਾ ਟਰੈਕਟਰ ਪਹਿਲੇ ਲੋ ਦੇ ਵਿੱਚ ਚੱਲ ਰਿਹਾ ਤਾਂ ਪੀਟੀਓ ਦੇ ਚੱਕਰ ਉਸ ਹਿਸਾਬ ਨਾਲ ਹੋਣਗੇ, ਅਗਰ ਹਾਈ ਦੇ ਵਿੱਚ ਚੱਲ ਰਿਹਾ ਤਾਂ ਉਹ ਜ਼ਿਆਦਾ ਸਪੀਡ ਤੇ ਹੋਣਗੇ।
ਠੀਕ ਹੈ।
ਜੇ ਆਪਣੇ ਕੋਲ ਚੌਵੀ ਗੇਅਰ ਨੇ ਤਾਂ ਚੌਵੀ ਸਪੀਡਾਂ ਹੀ ਸਾਡੇ ਕੋਲੇ ਪੀਟੀਓ ਦੇ ਬਣ ਜਾਂਦੀਆਂ ਨੇ। ਜਿੰਨਾ ਸਾਡਾ ਟਰੈਕਟਰ ਚੱਲੂਗਾ ਓਨੀ ਹੀ ਤੇਜ਼ ਸਾਡੀ ਪੀਟੀਓ ਘੁੰਮੂਗੀ।
ਠੀਕ ਹੈ ਜੀ।
ਔਰ ਆਹ ਲੀਵਰ ਇਹਦਾ ਆ ਜਾਂਦਾ ਜੀ ਫੋਰ ਵੀਲ ਡਰਾਈਵ ਇੰਗੇਜ ਕਰਨ ਦਾ। ਜਦੋਂ ਆਪਾਂ ਨੂੰ ਫੋਰ ਵੀਲ ਦੀ ਲੋੜ ਨਹੀਂ ਹੈਗੀ ਤਾਂ ਆਪਾਂ ਪਿੱਛੇ ਕਰਨਾ ਟੂ ਵੀਲ ਦੇ ਵਿੱਚ ਕਰ ਸਕਦੇ ਹਾਂ ਇਹਨੂੰ।
ਟੂ ਵੀਲ।
ਹਾਂਜੀ, ਫਿਰ ਸਿਰਫ ਪਿਛਲੇ ਟਾਇਰ ਹੀ ਘੁੰਮਣਗੇ।
ਠੀਕ, ਟੂ ਵੀਲ ਦੇ ਵਿੱਚ
ਅਗਰ ਆਪਾਂ ਲੋਡ ਤੇ ਚਲਾਉਣਾਗਾ ਤਾਂ ਇਹਨੂੰ ਫੋਰ ਵੀਲ ਇੰਗੇਜ ਕਰ ਦਾਂਗੇ ਤਾਂ ਚਾਰੇ ਟਾਇਰ ਪ੍ਰੋਪਰ ਖਿਚਾਈ ਕਰਦੇ ਆ।
ਚਾਰੇ ਟਾਇਰ ਖਿਚਾਈ ਕਰਨਗੇ।
ਹਾਂਜੀ ਹਾਂਜੀ।
ਤੇ ਵਾਈਬ੍ਰੇਟਰ ਦੀ ਗੱਲ ਕਰੀਏ ਬਾਈ ਜੀ, ਕਿੰਨੀ ਕੁ ਵਾਈਬ੍ਰੇਸ਼ਨ ਹੈ ਜੀ ਟਰੈਕਟਰ ਦੀ?
ਵਾਈਬ੍ਰੇਸ਼ਨ ਬਹੁਤ ਨਾ ਦੇ ਬਰਾਬਰ ਹੀ ਹੈ ਜੀ, ਕਿਉਂਕਿ ਚਾਰ ਸਿਲੰਡਰ ਇੰਜਨ ਦੇ ਵਿੱਚ ਵੈਸੇ ਵਾਈਬ੍ਰੇਸ਼ਨ ਖਤਮ ਹੋ ਜਾਂਦੀ ਹੈ, ਬੈਲੈਂਸ ਬਣਿਆ ਹੁੰਦਾ।
ਹਾਂ,
ਬਾਕੀ ਕਿਰਲੋਸਕਰ ਇੰਜਨ ਵਾਈਬ੍ਰੇਸ਼ਨ ਜਿਹੜੀ ਹੁੰਦੀ ਆ ਉਹ ਸਿਰਫ ਇੰਜਨ ਦੀ ਹੀ ਹੁੰਦੀ ਹੈਗੀ।
ਠੀਕ ਹੈ ਜੀ।
ਤਾਂ ਇਹਦਾ ਕਿਰਲੋਸਕਰ ਇੰਜਨ ਆਪਾਂ ਸ਼ੁਰੂ ਤੋਂ ਯੂਜ਼ ਕਰਦੇ ਆ ਰਹੇ ਹਾਂਗੇ, ਤਾਂ ਕਿਰਲੋਸਕਰ ਇੰਜਨ ਦੇ ਵਿੱਚ ਵਾਈਬ੍ਰੇਸ਼ਨ ਇੰਨੀ ਕੋਈ ਜ਼ਿਆਦਾ ਹੈ ਨਹੀਂ।
ਠੀਕ ਹੈ, ਜਿਵੇਂ ਆਪਾਂ ਕਹਿੰਦੇ ਬੈਸਟ ਰਿਹਾ ਹੈਗਾ ਇਹਦਾ ਕਲਾਸ ਦਾ ਜੀ।
ਹਾਂਜੀ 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 ਕਿਰਲੋਸਕਰ ਇੰਜਨ ਸਭ ਤੋਂ ਜ਼ਿਆਦਾ ਪਿਆਰਾ ਇੰਜਨ ਅੱਜ ਤੱਕ ਦਾ ਕਿਰਲੋਸਕਰ ਇੰਜਨ ਹੀ ਰਿਹਾਗਾ।
ਠੀਕ ਹੈ ਜੀ।
ਹਾਂਜੀ, ਪਾਵਰ ਸਟੀਅਰਿੰਗ ਲਈ ਤੁਸੀਂ ਵੇਖੋਗੇ ਸੈਪਰੇਟ ਆਇਲ ਟੈਂਕ ਲਾਇਆ ਜਾਂਦਾ। ਨਹੀਂ ਨਾਰਮਲ ਕੰਪਨੀਆਂ ਕੀ ਹੁੰਦਾਗਾ ਕਿ ਪਿਛਲੇ ਹਿੱਸੇ ਦਾ ਹੀ ਤੇਲ ਆਪਾਂ ਪਾਵਰ ਸਟੀਅਰਿੰਗ ਦੇ ਵਿੱਚ ਲੈ ਲੈਂਦੇ ਆ, ਆਪਾਂ
ਠੀਕ ਹੈ ਜੀ।
ਠੀਕ ਹੈ ਜੀ।
ਪਾਵਰ ਸਟੀਅਰਿੰਗ ਦਾ ਤੇਲ ਅਲੱਗ ਤੋਂ ਲਾਇਆ ਹੋਇਆ।
ਅਲੱਗ ਤੋਂ ਲਾਇਆ ਹੋਇਆ।
ਹਾਂਜੀ,
ਠੀਕ
ਠੀਕ ਹੈ ਜੀ।
ਔਰ ਪਿਛਲੇ ਟਾਇਰਾਂ ਦੀ ਗੱਲ ਕਰੀਏ ਤਾਂ ਸੋਲਾਂ ਨੌ ਅਠਾਈ ਦਾ ਸਾਨੂੰ ਟਾਇਰ ਸਾਈਜ਼ ਮਿਲੂਗਾ।
ਤੇ ਖੁੱਲੇ।
ਠੀਕ ਹੈ।
ਠੀਕ ਹੈ ਜੀ।
ਫੋਰ ਬਾਈ ਫੋਰ ਦੇ ਵਿੱਚ ਵੀ ਸਾਡੇ ਕੋਲ ਦੋ ਮਾਡਲ ਨੇ, ਇੱਕ ਇਹ ਆਰਓਪੀਐਸ ਕਨੋਪੀ ਵਾਲਾ, ਇਹਦੇ 'ਚ ਅੱਗੇ ਛੇ ਵੇਟ ਆਉਣਗੇ, ਪਿੱਛੇ ਛੱਤੀ ਛੱਤੀ ਕਿਲੋ ਦਾ ਇੱਕ ਵੇਟ ਆਊਗਾ।
ਠੀਕ ਹੈ।
ਔਰ
ਠੀਕ ਹੈ ਜੀ।
ਠੀਕ ਹੈ ਜੀ।
ਜਿਹੜਾ ਬਿਨਾਂ ਆਰਓਪੀਐਸ ਕਨੋਪੀ ਤੋਂ ਆ ਉਹ ਥੋੜਾ ਜਿਹਾ ਪ੍ਰਾਈਸ ਦੇ ਵਿੱਚ ਘਟ ਜਾਂਦਾ, ਉਹ 'ਚ ਅੱਗੋਂ ਅੱਗੇ ਚਾਰ ਵੇਟ ਆਉਣਗੇ, ਪਿੱਛੇ ਵੇਟ ਨਹੀਂ ਆਉਂਦੇ ਹੈ, ਔਰ ਆਰਓਪੀਐਸ ਕਨੋਪੀ ਨਹੀਂ ਆਉਂਦੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਔਰ ਆਪਾਂ ਪਿੱਛੇ ਗੱਲ ਕਰੀਏ ਜੀ ਤਾਂ ਸਭ ਤੋਂ ਪਹਿਲਾਂ ਜਿਹੜੀ ਹੁੱਕ ਹੈ ਵੀ ਚਾਰ ਇੰਚੀ ਹੁੱਕ, ਕਾਫੀ ਹੈਵੀ ਡਿਊਟੀ ਹੁੱਕ ਬਣਾਈ ਹੋਈ ਹੈ ਕੰਪਨੀ ਨੇ।
ਹਾਂਜੀ।
ਠੀਕ ਹੈ ਜੀ।
ਔਰ ਆਹ ਆਪਣਾ ਪੰਜ ਸੌ ਚਾਲੀ ਤੇ ਇਕਨੋਮੀ ਮੋਡ ਵਾਲਾ ਲੀਵਰ ਆ ਜਾਂਦਾਗਾ ਪਿੱਛੇ, ਇੱਧਰ ਪੰਜ ਸੌ ਚਾਲੀ ਚ ਰੂ ਪੀਟੀਓ ਅਗਰ ਆਪਾਂ ਪਿੱਛੇ ਕਰ ਦਿੰਦੇ ਆ ਤਾਂ ਇਕਨੋਮੀ ਸਪੀਡ ਚ ਆ ਜਾਂਦੀ ਆ।
ਲੀਵਰ ਜੀ। ਠੀਕ ਹੈ।
ਹੁਣ ਬਹੁਤ ਫਾਰਮਰਸ ਨੂੰ ਨਹੀਂ ਪਤਾ ਲੱਗਦਾ ਕਿ ਪੰਜ ਸੌ ਚਾਲੀ ਤੇ ਪੰਜ ਸੌ ਚਾਲੀ ਚ ਈ ਚ ਕੀ ਫਰਕ ਆਉਂਦਾ।
ਠੀਕ ਹੈ ਜੀ। ਹਾਂ ਹਾਂ, ਹਾਂਜੀ ਹਾਂਜੀ।
ਠੀਕ ਹੈ ਜੀ।
ਟਰੈਕਟਰ ਦੇ ਉੱਨੀ ਸੌ ਅਠਾਹਠ ਚੱਕਰਾਂ ਦੇ ਪੰਜ ਸੌ ਚਾਲੀ ਚੱਕਰ ਮਿਲਦੇ ਜੀ ਆਪਾਂ ਨੂੰ ਜਦੋਂ ਇਹ ਅੱਗੇ ਪੰਜ ਸੌ ਚਾਲੀ ਤੇ ਹੁੰਦੀ ਆ।
ਠੀਕ
ਠੀਕ
ਕਈ ਵਾਰ ਆਪਾਂ ਕੀ ਹੁੰਦਾਗਾ ਕਿ ਪੀਟੀਓ ਦੇ ਚੱਕਰ ਆਪਾਂ ਤੇਜ਼ ਕਰਦੇ ਹੁੰਦੇ, ਟਰੈਕਟਰ ਦੇ ਚੱਕਰ ਇੰਜਨ ਦੇ ਆਪਾਂ ਘਟਾਉਣੇ ਹੁੰਦੇ, ਬਟ ਪੀਟੀਓ ਦੇ ਆਪਾਂ ਉਨੇ ਹੀ ਰੱਖਣੇ ਹੁੰਦੇ ਆ।
ਠੀਕ ਹੈ ਜੀ।
ਠੀਕ ਹੈ ਜੀ।
ਤਾਂ ਜਦੋਂ ਇਹਨੂੰ ਇਕਨੋਮੀ ਮੋਡ 'ਚ ਕਰ ਦਾਂਗੇ ਲੀਵਰ ਨੂੰ, ਤਾਂ ਜੋ ਪੰਜ ਸੌ ਚਾਲੀ ਉੱਨੀ ਸੌ ਅਠਾਹਠ ਤੇ ਮਿਲ ਰਹੇ ਸੀ ਉਹੀ ਪੰਜ ਸੌ ਚਾਲੀ ਚੱਕਰ ਸਾਨੂੰ ਸੋਲਾਂ ਸੌ ਪੰਜਾਹ ਤੇ ਮਿਲਣੇ ਸ਼ੁਰੂ ਹੋ ਜਾਂਦੇ ਹੈਗੇ।
ਹਾਂਜੀ। ਠੀਕ ਹੈ ਜੀ।
ਠੀਕ ਹੈ ਜੀ।
ਜਿੱਦਾਂ ਆਪਾਂ ਅਲਟਰਨੇਟਰ ਤੇ ਚਲਾ ਰਹੇ ਹਾਂ ਟਰੈਕਟਰ, ਆ ਕੀ ਹੁੰਦਾ ਆਪਾਂ ਪਹਿਲਾਂ ਸੋਲਾਂ ਸੌ ਤੇ ਆਪਾਂ ਪੁਲੀਆਂ ਸੈਟਿੰਗ ਕੀਤੀ ਹੋਈ ਆ, ਵੱਡੀ ਮੋਟਰ ਚਲਾਉਣੀ ਆਪਾਂ ਪੰਜ ਸੌ ਚਾਲੀ ਤੇ ਚਲਾਵਾਂਗੇ, ਟਰੈਕਟਰ ਤੇ ਸੋਲਾਂ ਸੌ ਚੱਕਰ ਰੱਖ ਲਾਂਗੇ।
ਅਲਟਰਨੇਟਿਵ ਦਾ। ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ।
ਜੇ ਆਪਾਂ ਹਲਕਾ ਲੋਡ ਪਾਉਣਾ, ਛੋਟੀ ਮੋਟਰ ਚਲਾਉਣੀ ਹੈ, ਘਰ ਦੀ ਬਿਜਲੀ ਚਲਾਉਣੀ ਹੈ, ਤਾਂ ਆਪਾਂ ਇਕਨੋਮੀ ਮੋਡ 'ਚ ਕਰਕੇ ਉਹੀ ਜੋ ਪੰਦਰਾਂ ਸੌ ਤੇ ਰੱਖ ਰਹੇ ਹਾਂਗੇ ਉਹਨੂੰ ਆਪਾਂ ਘਟਾ ਕੇ ਬਾਰਾਂ ਤੇਰਾਂ ਸੌ ਚੱਕਰਾਂ ਤੇ ਕਰ ਲਾਂਗੇ।
ਠੀਕ
ਇੰਜਨ ਦੇ ਚੱਕਰ ਘਟ ਜਾਣਗੇ, ਡੀਜ਼ਲ ਦਾ ਖਰਚਾ ਵੀ ਘਟੂਗਾ,
ਠੀਕ।
ਠੀਕ ਹੈ।
ਪੀਟੀਓ ਦੀ ਪਾਵਰ ਸਾਨੂੰ ਉਨੀ ਮਿਲ ਜਾਣੀ ਹੈਗੀ ਪਿੱਛੇ ਪੀਟੀਓ ਚੱਕਰ। ਔਰ ਡਿਸਟ੍ਰੀਬਿਊਟਰ ਇਹ ਆਪਣੇ ਕੋਲੇ ਆ ਗਿਆ।
ਠੀਕ ਹੈ ਜੀ।
ਬਾਹਰ ਆ ਗਿਆ, ਲੀਵਰ ਆਪਾਂ ਸਿੱਧਾ ਸੀਟ ਦੇ ਨੇੜੇ ਕਰਤਾ ਕੰਟਰੋਲ ਜੋ।
ਠੀਕ ਹੈ ਜੀ।
ਠੀਕ ਹੈ।
ਔਰ ਨਾਰਮਲ ਤੁਸੀਂ ਡਿਸਟ੍ਰੀਬਿਊਟਰ ਦੇਖਿਆ ਹੋਊ, ਜਾਂ ਸਿੰਗਲ ਐਕਟਿੰਗ ਜਾਂ ਡਬਲ ਐਕਟਿੰਗ ਇੱਕ ਮੋਡ ਦੇ ਵਿੱਚ ਆਉਂਦਾ, ਬਟ ਜੋ ਅਸੀਂ ਲਾਇਆ ਇਹਦੇ ਵਿੱਚ ਇਹ ਦੋਨੇ ਮੋਡ ਚੇਂਜ ਹੋ ਜਾਂਦੇ ਨੇ।
ਹਾਂਜੀ।
ਆਹ ਨੋਬ ਹੈ, ਇਹਦੋਂ ਤੁਸੀਂ ਸਿੰਗਲ ਐਕਟਿੰਗ ਕਰੋਗੇ ਤਾਂ ਆਹ ਪਾਈਪ ਇੱਕ ਵਿੱਚ ਪ੍ਰੈਸ਼ਰ ਆਊਗਾ, ਦੂਜੀ ਸਾਈਡ ਦੱਬਾਂਗੇ ਤਾਂ ਉਹੀ ਪਾਈਪ 'ਚ ਨਿਊਟਰਲ ਰਿਵਰਸ ਆਊ, ਜਦੋਂ ਆਪਾਂ ਟਰਾਲੀ ਤੇ ਚਲਾਉਣੇ ਆ।
ਠੀਕ ਹੈ। ਠੀਕ ਹੈ ਜੀ।
ਅਗਰ ਆਪਾਂ ਡਬਲ ਐਕਟਿੰਗ ਦੇ ਵਿੱਚ ਕਰ ਦਾਂਗੇ, ਜਿੱਦਾਂ ਹੁਣ ਹੈਰੋਂ ਵਗੈਰਾ ਡਬਲ ਐਕਟਿੰਗ ਵਾਲੀਆਂ ਆ ਗਈਆਂ, ਦੋ ਪਾਈਪਾਂ ਲੱਗਦੀਆਂ ਨੇ, ਦੋਨਾਂ 'ਚ ਵਾਰੀ-ਵਾਰੀ ਪ੍ਰੈਸ਼ਰ ਚਾਹੀਦਾ ਹੁੰਦਾ, ਤਾਂ ਜਦੋਂ ਇੱਕ ਪਾਈਪ ਪ੍ਰੈਸ਼ਰ ਦਊਗੀ ਦੂਜੀ ਪਾਈਪ ਨਿਊਟਰਲ ਹੋਊਗੀ, ਜਦੋਂ ਦੂਜੀ ਪ੍ਰੈਸ਼ਰ ਦਊਗੀ ਤਾਂ ਪਹਿਲੀ ਪਾਈਪ ਨਿਊਟਰਲ ਹੋ ਜਾਊਗੀ।
ਹਾਂਜੀ। ਠੀਕ ਠੀਕ ਹੈ ਜੀ।
ਠੀਕ ਹੈ।
ਠੀਕ ਹੈ ਜੀ।
ਫਿਰ ਇਹ ਲੀਵਰ ਦੋਨੇ ਪਾਸੇ ਹੀ ਪ੍ਰੈਸ਼ਰ ਦੇਣ ਦਾ ਕੰਮ ਕਰਦਾ ਹੈਗਾ।
ਦੋਨੇ ਪਾਸੇ ਪ੍ਰੈਸ਼ਰ ਤੇ ਕੰਮ ਕਰੂਗਾ।
ਹਾਂਜੀ, ਫਿਰ ਦੋਨੇ ਪਾਸੇ ਕਰੂ। ਅਗਰ ਸਿੰਗਲ ਤੇ ਕਰ ਲਾਂਗੇ ਫਿਰ ਇੱਕ ਪਾਸੇ ਪ੍ਰੈਸ਼ਰ ਦਊਗਾ, ਦੂਜੇ ਪਾਸੇ ਨਿਊਟਰਲ ਹੋ ਜਾਊਗਾ ਜੀ।
ਠੀਕ ਹੈ।
ਹਾਂਜੀ ਹਾਂਜੀ, ਲਿਫਟ ਦੀ ਗੱਲ ਕਰੀਏ ਤਾਂ ਇਹਦੇ ਵਿੱਚ ਮੀਟਾ ਕੰਪਨੀ ਦੀ ਲਿਫਟ ਹੈ ਜੀ, ਜੋ ਬਾਈ ਸੌ ਕੇਜੀ ਲਿਫਟ ਕਪੈਸਿਟੀ ਦੇ ਨਾਲ ਹੈ
ਤੇ ਲਿਫਟ ਕਪੈਸਿਟੀ ਦੀ ਗੱਲ ਕਰੀਏ ਬਾਈ ਜੀ? ਠੀਕ ਹੈ ਜੀ।
ਠੀਕ ਹੈ।
ਔਰ ਨਾਲ ਲਿਫਟੋਮੈਟਿਕ ਬਟਨ ਦਿੱਤਾ ਹੋਇਆ। ਆਪਾਂ ਬਟਨ ਦੱਬਾਂਗੇ ਤਾਂ ਪੂਰੀ ਦੀ ਪੂਰੀ ਲਿਫਟ ਸਾਡੀ ਉੱਪਰ ਹੋ ਜਾਊਗੀ, ਦੁਬਾਰਾ ਬਟਨ ਦੱਬਾਂਗੇ ਤਾਂ ਦੁਬਾਰੇ ਪਹਿਲੇ ਵਾਲੀ ਸੈਟਿੰਗ ਦੇ ਵਿੱਚ ਆ ਜਾਊਗੀ।
ਠੀਕ ਹੈ ਜੀ। ਠੀਕ ਹੈ।
ਠੀਕ।
ਔਰ ਇੱਕ ਫੀਚਰ ਇਹਦੇ ਵਿੱਚ ਹੋਰ ਬਹੁਤ ਵਧੀਆ ਦਿੱਤਾ ਹੋਇਆਗਾ, ਜੋ ਬੈਟਰੀ ਕੱਟ ਆਫ ਸਵਿਚ ਦਾ। ਅਗਰ ਤੁਸੀਂ ਆਹ ਸਵਿਚ ਬੰਦ ਕਰਤੀ ਹੈ ਤਾਂ ਪੂਰੇ ਟਰੈਕਟਰ ਦੀ ਸਪਲਾਈ ਕੱਟ ਹੋ ਜਾਊਗੀ।
ਹਾਂਜੀ।
ਸਵਿਚ ਨੂੰ ਔਨ ਕਰ ਦਿਆਂਗੇ, ਉਸ ਤੋਂ ਬਾਅਦ ਹੀ ਟਰੈਕਟਰ ਸਟਾਰਟ ਹੋਣਾਗਾ ਤੇ ਪੂਰੀ ਸਪਲਾਈ ਟਰੈਕਟਰ ਦੇ ਵਿੱਚ ਬਾਅਦ ਹੀ ਹੋਣੀ ਹੈਗੀ।
ਠੀਕ ਠੀਕ ਹੈ।
ਇਹਨੂੰ ਐਮਰਜੈਂਸੀ ਸੁੱਚ ਮੰਨ ਲਈਏ
ਆਉਣੀ ਹੈ ਜੀ।
ਹਾਂਜੀ, ਐਮਰਜੈਂਸੀ ਵਿੱਚ ਜਿੱਦਾਂ ਆਪਾਂ ਕੋਈ ਪਿੱਛੇ ਕਈ ਵਾਰ ਹੁੰਦਾ ਹੈਗਾ, ਆਪਾਂ ਕੋਈ ਟਰਾਲੀ ਵਗੈਰਾ ਨਾਲ ਅਟੈਚ ਕੀਤੀ, ਆਪਾਂ ਟਰਾਲੀ ਦਾ ਕੰਮ ਕਰਾ ਵੈਲਡਿੰਗ ਵਗੈਰਾ ਕਰਵਾ ਲਿਆ, ਆਪਾਂ ਨੂੰ ਟਰਮੀਨਲ ਖੋਲਣਾ ਪੈਂਦਾ ਹੈਗਾ, ਜਾਂ ਆਪਾਂ ਕੋਈ ਇਲੈਕਟ੍ਰੋਨਿਕ ਕੰਮ ਕਰਵਾ ਰਹੇ ਹਾਂ, ਐਕਸਟਰਾ ਲਾਈਟ ਡੈਕ ਵਗੈਰਾ ਫਿਟਮੈਂਟ ਕਰ ਰਹੇ ਹਾਂ
ਜਿੱਦਾਂ।
ਠੀਕ ਹੈ ਜੀ।
ਹਨਾ, ਫਿਰ ਆਪਾਂ ਨੂੰ ਕੀ ਹੁੰਦਾ, ਕੋਈ ਵੀ ਆਪਾਂ ਇਲੈਕਟ੍ਰੀਕਲ ਪਾਰਟ ਫਿੱਟ ਕਰਨਾ, ਪਹਿਲਾਂ ਆਪਾਂ ਨੂੰ ਟਰਮੀਨਲ ਖੋਲਣਾ ਪੈਂਦਾ ਬੈਟਰੀ ਤੋਂ।
ਠੀਕ ਹੈ।
ਬਟ ਹੁਣ ਜੇ ਆਪਾਂ ਇੱਥੋਂ ਕੱਟ ਕਰ ਦਾਂਗੇ ਤਾਂ ਆਪਾਂ ਇੱਥੋਂ ਹੀ ਕੱਟ ਕਰ ਦਾਂਗੇ।
ਠੀਕ ਹੈ ਜੀ।
ਫਿਰ ਕੀ ਹੁੰਦਾ, ਲੰਮੇ ਟਾਈਮ ਲਈ ਟਰੈਕਟਰ ਆਪਣਾ ਖੜਾਗਾ
ਠੀਕ ਹੈ।
ਹਾਂਜੀ।
ਤਾਂ ਇੰਨੀਆਂ ਤਾਰਾਂ ਘੁੰਮਦੀਆਂ ਨੇ, ਜਿਹੜਾ ਕਰੰਟ ਦੀ ਸਪਲਾਈ ਉਹ ਚੱਲਦੀ ਰਹਿੰਦੀ ਹੈ ਮੇਨ ਤਾਰਾਂ ਦੇ ਵਿੱਚ, ਤਾਂ ਬੈਟਰੀ ਜਿਹੜੀ ਆਪਣੀ ਥੋੜੀ ਜਲਦੀ ਡਿਸਚਾਰਜ ਹੋ ਜਾਂਦੀ ਹੈ।
ਠੀਕ ਹੈ। ਠੀਕ ਹੈ।
ਅਗਰ ਆਪਾਂ ਸਵਿਚ ਕੱਟ ਕਰਤੀ ਤਾਂ ਸਿਰਫ ਇੱਕ ਤਾਰ ਦੇ ਵਿੱਚ ਹੀ ਕਰੰਟ ਰਹੂ ਜੋ ਬੈਟਰੀ ਤੋਂ ਇੱਥੇ ਤੱਕ ਆ ਰਹੀ ਹੈ, ਉਸ ਤੋਂ ਬਾਅਦ ਅੱਗੇ ਕਰੰਟ ਪੂਰਾ ਕੱਟਿਆ ਜਾਂਦਾ ਤਾਂ ਬੈਟਰੀ ਦੀ ਲਾਈਫ ਵੀ ਵੱਧਦੀ ਹੈ, ਇਹਦੇ ਨਾਲ ਜਲਦੀ ਡਿਸਚਾਰਜ ਨਹੀਂ ਹੁੰਦੀ।
ਠੀਕ। ਲਾਈਫ ਵੱਧਦੀ ਹੈ। ਠੀਕ ਹੈ।
ਠੀਕ ਹੈ ਜੀ। ਮਤਲਬ ਕਈ ਵਾਰ ਕਰੰਟ ਕਰੰਟ ਵੀ ਖਾਂਦੀ ਹੈਗੀ ਤਾਂ ਵੀ ਨਹੀਂ ਖਾਣਾ ਹੈਗਾ।
ਔਰ ਇਹਦੀ ਹਾਂਜੀ ਹਾਂਜੀ ਔਰ ਆਪਾਂ ਇਹਦੀ ਸਰਵਿਸ ਟਾਈਮ ਦੀ ਗੱਲ ਕਰੀਏ ਤਾਂ ਪਹਿਲੀ ਸਰਵਿਸ ਜਿਹੜੀ ਪੰਜਾਹ ਘੰਟੇ ਤੇ, ਉਸ ਤੋਂ ਬਾਅਦ ਪੰਜ ਸੌ ਪੰਜ ਸੌ ਘੰਟੇ ਦੇ ਇੰਟਰਵਲ ਤੇ ਉਹ ਸਰਵਿਸ ਆਉਂਦੀ ਹੈਗੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ
ਲਓ ਬਾਈ, ਬਾਕੀ
ਤੇ ਜੇ ਇਹਦੇ ਪ੍ਰਾਈਸ ਰੇਟ ਦੀ ਗੱਲ ਕਰੀਏ ਸਰ?
ਹਾਂਜੀ, ਜੋ ਇਹਦਾ ਐਮ ਆਰ ਪੀ ਕੰਪਨੀ ਵੱਲੋਂ ਕੋਡ ਕੀਤਾ ਜਾਂਦਾ ਉਹ ਗਿਆਰਾਂ ਲੱਖ ਪਚਾਸੀ ਹਜ਼ਾਰ ਹੈ ਜੀ ਟੌਪ ਮਾਡਲ ਦਾ।
ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ
ਠੀਕ ਹੈ ਸਰ।
ਤੇ ਬਾਕੀ ਲੈ ਬਈ, ਤੇ ਖੁੱਲੇ ਪਲੇਟਫਾਰਮ ਵਾਲਾ ਗਿਆ ਨਾ ਜੀ ਇਹ
ਤੇ ਤੇ ਸਾਡਾ ਖੁੱਲੇ ਪਲੇਟਫਾਰਮ ਵਾਲਾ।
ਹਾਂਜੀ, ਪਲੇਟਫਾਰਮ ਖੁੱਲਾ, ਚੜਨ ਦੇ ਲਈ ਤੁਹਾਨੂੰ ਫੁੱਟ ਸਟੈਪ ਆਪਾਂ ਦੋਨੋਂ ਪਾਸੇ ਦਿੱਤੇ ਹੈਗੇ।
ਠੀਕ ਹੈ।
ਨਾਰਮਲ ਕੀ ਹੁੰਦਾ ਕਿ ਉਧਰਲੀ ਸਾਈਡ ਹੀ ਚੜ ਸਕਦੇ ਆ।
ਜੇ ਪੰਪ ਦੀ ਗੱਲ ਕਰੀਏ, ਪੰਪ ਬਹੁਤ ਹੈਵੀ ਹੈ ਜੀ।
ਠੀਕ ਹੈ। ਤੇ ਤੇਲ ਤੇਲ ਬ੍ਰੇਕਾਂ ਜਾ ਕੇ ਬਾਈ ਜੀ?
ਹਾਂਜੀ, ਆਇਲ ਮਸਲ ਬ੍ਰੇਕ ਆਉਂਦੇ ਜੀ, ਬਕਾਇਦਾ ਸਟicker ਲੱਗਿਆ ਹੁੰਦਾ ਦੇਖੋ।
ਜਿਵੇਂ ਆਪ ਸਟਾਰਟਿੰਗ ਦਿਖਾਉਣੇ ਆ ਤੁਹਾਨੂੰ।
ਲੈ ਉਹਨਾਂ ਸਟਾਰਟ ਕਰਕੇ ਦਿਖਾਉਂਦੇ।
ਇਹ ਆਵਾਜ਼ ਦੱਸੋ ਪਹਿਲਾਂ, ਮਿੰਨੀ ਮਿੰਨੀ ਆਵਾਜ਼ ਆ ਗਈ। ਤੇ ਤੇਲ ਖਰਚੇ ਦੀ ਗੱਲ ਕਰੀਏ ਬਾਈ ਜੀ, ਤੇਲ ਖਰਚਾ ਕਿੰਨੇ ਦਾ ਹੈ?
ਤੇਲ ਖਰਚਾ ਜੀ, ਜੋ ਸਾਨੂੰ ਕਸਟਮਰ ਦਾ ਫੀਡਬੈਕ ਆਇਆਗਾ, ਜੋ ਪਹਿਲਾਂ ਟਰੈਕਟਰ ਚਲਾ ਰਹੇ ਸੀਗੇ ਉਹਨਾਂ ਨਾਲੋਂ ਉਹਨਾਂ ਦਾ ਆਪਾਂ ਕਹਿ ਲਈਏ ਕਿਸੇ ਮਾਡਲ ਨਾਲੋਂ ਪੰਜ ਪਰਸੈਂਟ, ਕਿਸੇ ਮਾਡਲ ਨਾਲੋਂ ਦਸ ਪਰਸੈਂਟ ਘਟਿਆ।
ਠੀਕ ਹੈ ਜੀ,
ਅੱਜ ਤੱਕ ਸਾਨੂੰ ਇਹ ਕੋਈ ਸਿੰਗਲ ਕੰਪਲੇਂਟ ਨਹੀਂ ਆਈ ਹੈ ਕਿ ਜੋ ਮੈਂ ਟਰੈਕਟਰ ਪਹਿਲਾਂ ਚਲਾ ਰਿਹਾ ਸੀ ਉਹਦੇ ਨਾਲੋਂ ਖਰਚਾ ਵੱਧ ਕਰ ਰਿਹਾ ਟਰੈਕਟਰ।
ਠੀਕ ਹੈ ਜੀ, ਠੀਕ ਹੈ ਜੀ,
ਕੰਮ ਦੀ ਕਪੈਸਿਟੀ ਵੱਧਦੀ ਹੈਗੀ, ਡੀਜ਼ਲ ਦਾ ਖਰਚਾ ਘਟਦਾ ਇਹਦੇ ਨਾਲ।
ਠੀਕ ਹੈ ਜੀ। ਜਿਵੇਂ ਆਪਾਂ ਕੰਬਾਈਨ ਦੀ ਗੱਲ ਕਰੀਏ, ਪਹਿਲਾਂ ਪੂਰੀ ਬੈਸਟ ਰਹੀ ਹੈਗੀ, ਪੁਰਾਣੀ ਬਹੁਤ, ਤੇ ਉਸ ਹਿਸਾਬ ਨਾਲ।
ਹਾਂਜੀ, ਉਸੇ ਤਰ੍ਹਾਂ ਹੀ ਸਾਡੇ ਟਰੈਕਟਰ ਦੀ ਕੁਆਲਿਟੀ ਵੀ ਆਪਾਂ ਤੁਸੀਂ ਦੇਖਿਆ, ਸਾਰੀਆਂ ਚੀਜ਼ਾਂ ਆਪਾਂ ਟੌਪ ਕੁਆਲਿਟੀ ਦੀਆਂ ਹੀ ਲਾ ਰਹੇ ਹਾਂ।
ਠੀਕ ਹੈ,
ਕਾਪਰ ਰੇਡੀਏਟਰ ਅੱਜ ਤੱਕ ਹੁਣ ਟਰੈਕਟਰ ਦੇ ਵਿੱਚ ਕੋਈ ਨਹੀਂ ਦੇ ਰਿਹਾ, ਤਾਂ ਸਾਡੇ ਜਿੰਨੇ ਟਰੈਕਟਰ ਆ ਰਹੇ ਸਾਰਿਆਂ ਦੇ ਰੇਡੀਏਟਰ ਵੀ ਆਪਾਂ ਕਾਪਰ ਦਾ ਲਗਾ ਕੇ ਦੇ ਰਹੇ ਹਾਂਗੇ।
ਠੀਕ ਹੈ ਜੀ, ਠੀਕ ਹੈ ਜੀ,
ਆਪਾਂ ਸਾਰੀਆਂ ਚੀਜ਼ਾਂ ਜਿੰਨੀਆਂ ਵੀ ਲਾਈਆਂ ਨੇ ਇਸ ਦੇ ਵਿੱਚ ਟੌਪ ਕੁਆਲਿਟੀ ਦੀਆਂ ਹੀ ਲਾਈਆਂ ਨੇ। ਔਰ ਉਸ ਤੋਂ ਬਾਅਦ ਮੈਂ ਤੁਹਾਨੂੰ ਇੱਕ ਚੀਜ਼ ਹੋਰ ਦਿਖਾਵਾਂ, ਆਹ ਸਪੋਰਟ ਦੀ ਗੱਲ ਕਰੀਏ, ਤੁਸੀਂ ਦੇਖੋ ਕਿਸੇ ਟਰੈਕਟਰ ਦੇ ਵਿੱਚ ਸਪੋਰਟ ਨਹੀਂ ਆਉਂਦੀ ਹੈ, ਆਪਾਂ ਦੋਨੋਂ ਤਰਫ ਐਕਸਟਰਾ ਸਪੋਰਟ ਦਿੰਦੇ ਆ।
ਠੀਕ। ਆਹ ਲਓ ਬਾਈ ਜੀ, ਲੈ ਬਾਈ ਜੀ, ਸਪੋਰਟ ਪੂਰੀ ਐ ਵੀ ਨਹੀਂ ਕਿ ਹਲਕੀ ਜਿਹੀ, ਇੱਕ ਨਾਂ ਦੀ ਹਲਕੀ ਹੈ ਨਾ ਜੀ।
ਨਹੀਂ ਨਹੀਂ ਨਹੀਂ, ਹਾਂ ਨਹੀਂ ਨਹੀਂ, ਪ੍ਰੋਪਰ ਸਪੋਰਟ ਆ, ਬਕਾਇਦਾ ਕੰਮ ਕਰਦੀ ਹੈਗੀ।
ਠੀਕ ਹੈ ਜੀ,
ਇਹ ਨਹੀਂ ਹੈ ਕਿ ਇੱਕ ਲਾਤੀ ਹੈ ਬਸ ਠੀਕ ਲੱਗ ਗਈ ਹੈਗੀ, ਇਹ ਪ੍ਰੋਪਰ ਕੰਮ ਕਰਦੀ ਹੈ। ਜਿੱਦਾਂ ਹੁਣ ਤੁਹਾਨੂੰ ਪਤਾ ਵੱਡੇ ਟਰੈਕਟਰ ਨਾਲ ਆਪਾਂ ਬਹੁਤ ਭਾਰੀ ਕੰਮ ਲੈਂਦੇ ਆ, ਔਰ ਆਪਣੇ ਜੋ ਟਰੈਕਟਰ ਦੀ ਵਰਤੋਂ ਆ ਗਲਤ ਤਰੀਕੇ ਵੀ ਹੋ ਜਾਂਦੀ ਹੈ ਕਈ ਵਾਰ, ਤਾਂ ਉਸ ਟਾਈਮ ਕੀ ਹੁੰਦਾ, ਹੁਣ ਮੰਨ ਲਓ ਕਈ ਵਾਰ ਟਰੈਕਟਰ ਟਰਾਲੀ ਤੇ ਉੱਠ ਗਿਆ, ਇੱਕਦਮ ਕਲੱਚ ਦੱਬਤਾ ਡਰਾਈਵਰ ਅਣਜਾਣ ਆ, ਇੱਕਦਮ ਧੜੱਲੇ ਨਾਲ ਥੱਲੇ ਵੱਜਿਆ ਝਟਕੇ ਨਾਲ, ਟਰੈਕਟਰ ਭਾਰੇ ਹੁੰਦੇ ਆ, ਤਾਂ ਜਿਵੇਂ ਆਹ ਸਿਰਫ ਆਹ ਜੁਆਇੰਟ ਦੇ ਉੱਤੇ ਲੋਡ ਆਉਣਾਗਾ ਅਗਰ ਪਲੇਟ ਨਹੀਂ ਹੋਊਗੀ।
ਠੀਕ ਹੈ ਜੀ, ਠੀਕ ਠੀਕ ਹੈ, ਠੀਕ ਹੈ, ਬਚਾ ਲਓ। ਠੀਕ, ਠੀਕ ਹੈ ਜੀ,
ਤੇ ਹੁਣ ਕੀ ਆ ਕਿ ਆਪਾਂ ਪਲੇਟ ਲੱਗ ਗਈ ਤਾਂ ਜੇ ਇੱਕਦਮ ਝਟਕੇ ਨਾਲ ਥੱਲੇ ਡਿੱਗਦਾ ਵੀ ਆ ਬਾਈ ਚਾਂਸ, ਤਾਂ ਜਿਹੜਾ ਲੋਡ ਹੈਗਾ ਉਹ ਪੂਰੇ ਦੇ ਪੂਰੇ ਟਰੈਕਟਰ ਤੇ ਵੰਡਿਆ ਜਾਂਦਾ ਹੈਗਾ ਜੀ।
ਠੀਕ ਹੈ ਜੀ,
ਤਾਂ ਕੋਈ ਇੱਕ ਪਾਰਟ ਨਰਮ ਨਹੀਂ ਹੁੰਦਾ ਹੈਗਾਗਾ, ਫਿਰ ਲੋਡ ਆ ਜੋ ਸਾਰੇ ਪਾਰਟ ਦੇ ਹੁੰਦਾ। ਕਈ ਵਾਰ ਟੋਚਨ ਪਾ ਲੈਂਦੇ ਗਲਤ ਤਰੀਕੇ ਨਾਲ, ਤੁਸੀਂ ਦੇਖਿਆ ਉਹ ਕਿੰਨੇ ਤਰੀਕੇ ਗਲਤ ਤਰੀਕੇ ਨਾਲ ਕਈ ਵਾਰ ਵਰਤੋਂ ਹੁੰਦੀ ਹੈ ਟਰੈਕਟਰ ਦੀ, ਤਾਂ ਉੱਥੇ ਇਹ ਕੁਝ ਪਰਸੈਂਟ ਤੱਕ ਸੇਫਟੀ ਦਾ ਕੰਮ ਕਰਦਾ ਹੈ।
ਹਾਂ ਜੀ, ਠੀਕ ਹੈ ਜੀ, ਠੀਕ ਹੈ ਜੀ।
ਹੁਣ ਜੇ ਕਈ ਵਾਰ ਹੁੰਦਾ ਬਹੁਤ ਨਜਾਇਜ਼ ਧੱਕਾ ਕਰਨਾ ਤਾਂ ਚਲੋ ਗੱਲ ਵੱਖਰੀ, ਵੈਸੇ ਨਾਰਮਲ ਟਰੈਕਟਰ ਨਾਲੋਂ ਕਾਫੀ ਸੇਫਟੀ ਹੋ ਜਾਂਦੀ ਹੈ ਇਹਦੇ ਵਿੱਚ।
ਫਿਰ ਉਹਦਾ ਹਾਂ ਜੀ, ਠੀਕ ਹੈ ਜੀ।
ਹਾਂਜੀ,
ਤੇ weight ਵਗੈਰਾ ਦੀ ਗੱਲ ਕਰੀਏ ਵੀ ਕਿੰਨਾ ਅੱਗੇ ਕਿੰਨਾ weight ਹੈ ਬਾਈ ਜੀ?
ਅੱਗੇ ਤੁਸੀਂ ਦੇਖੋਗੇ ਜੀ ਸਾਡੇ ਸੱਠ ਤੋਂ ਪੈਂਹਠ ਕਿਲੋ ਦੀ ਬਰੈਕਟ ਆਉਂਦੀ ਹੈਗੀ, ਵੀਹ ਵੀਹ ਕਿਲੋ ਦੇ ਇਹ ਮਾਡਲ ਦੇ ਵਿੱਚ ਛੇ weight ਆਉਂਦੇ ਹੈਗੇ।
ਠੀਕ ਹੈ ਜੀ, ਛੇ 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 weight, ਇੱਕ ਇੱਕ ਕੁਆਂਟਲ ਵੀਹ ਕਿਲੋ।
ਹਾਂਜੀ, ਇੱਕ ਹਾਂਜੀ ਇੱਕ ਕੁਇੰਟਲ ਵੀਹ ਕਿਲੋ ਦੀ ਆ ਜਾਂਦੀ, ਇਹ ਸੱਠ ਐਚ ਪੀ, ਇੱਕ ਕੁਇੰਟਲ ਵੀਹ ਕਿਲੋ ਇਹ ਹੋ ਜਾਂਦੀ, ਸੱਠ ਕਿਲੋ ਦੀ ਬਰੈਕਟ ਆ ਜਾਂਦੀ ਹੈ।
ਠੀਕ ਹੈ ਜੀ,
ਔਰ ਟੂ ਵੀਲ ਡਰਾਈਵ ਦੇ ਵਿੱਚ ਜਿਵੇਂ ਤੁਸੀਂ ਆਹ ਟਰੈਕਟਰ ਦੇ ਵਿੱਚ ਦੇਖਿਆ ਪਚਾਨਵੇਂ ਕਿਲੋ ਦਾ ਠੋਸ ਬੰਪਰ ਆਉਂਦਾ ਜੀ।
ਠੀਕ
ਠੀਕ ਹੈ ਜੀ,
ਫੋਰ ਵੀਲ ਦੇ ਵਿੱਚ ਜੈਰੀਕਨ weight ਔਰ ਟੂ ਵੀਲ ਦੇ ਵਿੱਚ ਪਚਾਨਵੇਂ ਕਿਲੋ ਬੰਪਰ ਆਉਂਦਾ ਜੀ।
ਠੀਕ ਹੈ ਬਾਈ ਜੀ, ਠੀਕ ਹੈ ਬਾਈ ਜੀ, ਬਹੁਤ ਵਧੀਆ ਲੱਗਿਆ।
ਠੀਕ ਹੈ, ਓਕੇ, thank you sir, okay.
ਠੀਕ ਹੈ ਜੀ, ਧੰਨਵਾਦ ਜੀ। ਠੀਕ ਹੈ ਜੀ,
ਲਓ ਬਾਈ ਜੀ, ਵੀਡੀਓ ਵਧੀਆ ਲੱਗੀ ਲਾਈਕ ਕਮੈਂਟ ਸ਼ੇਅਰ ਕਰਨਾ ਨਾ ਭੁੱਲਣਾ। ਮਿਲਦਾ ਕਿਸੇ ਨਵੀਂ ਵੀਡੀਓ, ਤਦ ਤੱਕ ਲਈ ਧੰਨਵਾਦ।
ਹਾਂਜੀ।